ਜਿਹਦਾ ਵਿਰੋਧੀ ਨਹੀਂ, ਉਹਨੂੰ ਮਾਂ ਨੇ ਜੰਮਿਆ ਹੀ ਨਹੀਂ। ਜਿਹਦਾ ਵਿਰੋਧੀ ਹੈ, ਉਹ ਸਮਝੇ ਮੇਰੇ ਕੋਲ ਸ਼ਕਤੀ ਹੈ। ਜਿਹਦਾ ਕੋਈ ਵਿਰੋਧੀ ਨਹੀਂਗਾ, ਉਹ ਸਮਝੇ ਮੈਂ ਮਿੱਟੀ ਦੀ ਢੇਰੀ ਹਾਂ। 22 ਸਾਲ ਤੋਂ ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ ਰਿਹਾ। ਮੈਂ ਸਮਝਦਾ ਇੰਨਾ ਵੱਡਾ ਮੈਨੂੰ ਸਤਿਕਾਰ ਦਿੱਤਾ ਵਾ, ਜਿਹੜਾ ਮੈਂ ਅਕਾਲੀ ਦਲ ਦਾ ਦੇਣ ਹੀ ਨਹੀਂ ਦੇ ਸਕਦਾ। ਔਰ ਅਕਾਲੀ ਦਲ ਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ 27 ਚ ਸਰਕਾਰ ਬਣਾਉਣ ਤੋਂ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਸੁੱਚਾ ਸਿੰਘ ਲੰਗਾਹ ਦੀ ਘਰ ਵਾਪਸੀ ਹੋ ਚੁੱਕੀ ਹੈ ਔਰ ਪਾਰਟੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੇ ਕੱਲ੍ਹ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ। ਸਾਡੇ ਨਾਲ ਖੁਦ ਮੌਜੂਦ ਨੇ ਸੁੱਚਾ ਸਿੰਘ ਜੀ ਲੰਗਾਹ, ਜਿਨ੍ਹਾਂ ਨੂੰ ਕਿ ਕਾਫੀ ਸਮੇਂ ਤੋਂ ਬਾਅਦ ਪਾਰਟੀ ਵਿੱਚ ਸ਼ਾਮਿਲ ਕੀਤਾ ਗਿਆ। ਹਾਂਜੀ ਲੰਗਾਹ ਸਾਹਿਬ, ਕਿਵੇਂ ਦਾ ਸਭ ਤੋਂ ਪਹਿਲਾਂ ਤਾਂ ਇਹ ਮਹਿਸੂਸ ਕਰ ਰਹੇ ਹੋ?
ਅੱਜ ਮੈਨੂੰ ਬੜੀ ਮਹਾਨ ਖੁਸ਼ੀ ਹੈ ਕਿ ਮੈਂ ਆਪਣੇ ਘਰ ਮੁੜ ਵਾਪਸ ਆਇਆ ਵਾਂ। ਤਕਰੀਬਨ 8 ਸਾਲ ਤੋਂ ਮੈਂ ਆਪਣੀ ਮਾਂ ਪਾਰਟੀ ਤੋਂ ਕੱਟਿਆ ਰਿਹਾ ਵਾਂ। ਇਹਨਾਂ 8 ਸਾਲਾਂ ਵਿੱਚ ਬਹੁਤ ਵੱਡੇ ਕਸ਼ਟ, ਨਹੇਰੀਆਂ ਤੇ ਤੂਫਾਨ ਆਏ ਨੇ, ਪਰ ਗੁਰੂ ਮਹਾਰਾਜ ਦਾ ਮੈਂ ਧੰਨਵਾਦ ਕਰਨਾ ਜਿਨ੍ਹਾਂ ਨੇ ਮੈਨੂੰ ਡੋਲਣ ਨਹੀਂ ਦਿੱਤਾ। ਅੱਜ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਇਹ ਹੈ, ਮੈਂ ਬਹੁਤ ਲੰਬਾ ਅਰਸਾ ਸਰਦਾਰੀ ਕੀਤੀ ਅਕਾਲੀ ਦਲ 'ਚ। ਦੁੱਖ ਦਾ ਸਮਾਂ ਵੀ ਮੈਂ ਤਨਦੇਹੀ ਨਾਲ ਹੰਢਾਇਆ ਵਾ। ਮੇਰੇ ਪਰਿਵਾਰ ਨੇ ਤੇ ਮੇਰੇ ਵਰਕਰ ਸਾਥੀਆਂ ਨੇ, ਭਾਵੇਂ ਦੂਜੀਆਂ ਪਾਰਟੀਆਂ ਮੇਰੇ ਤੇ ਬੜਾ ਜ਼ੋਰ ਲਾਉਂਦੀਆਂ ਰਹੀਆਂ ਨੇ, ਪਰ ਗੁਰੂ ਮਹਾਰਾਜ ਦੀ ਕਿਰਪਾ ਨਾਲ, ਵਰਕਰਾਂ ਦੇ ਸਹਿਯੋਗ ਨਾਲ, ਪਰਿਵਾਰ ਦੇ ਸਾਥ ਨਾਲ ਮੈਂ ਅੱਜ ਡੋਲਿਆ ਨਹੀਂ। ਮੈਨੂੰ ਖੁਸ਼ੀ ਹੈ ਕਿ ਜਿਸ ਪਾਰਟੀ ਵਿੱਚ ਮੈਂ ਜਨਮ ਲਿਆ ਅਕਾਲੀ ਦਲ ਵਿੱਚ, ਮੈਂ ਮਰਾਂਗਾ ਵੀ ਉਸ ਪਾਰਟੀ ਦੇ ਵਿੱਚ।
ਬੋਲੇ ਸੋ ਨਿਹਾਲ।
ਲੰਗਾਹ ਸਾਹਿਬ, ਪਾਰਟੀ ਦੇ ਵਿੱਚ ਜਿੱਦਾਂ ਤੁਸੀਂ ਪੱਲਾ ਫੜੀ ਰੱਖਿਆ, ਭਾਵੇਂ ਤੁਸੀਂ ਕਹੇ ਹਨੇਰੀਆਂ ਝੁੱਲੀਆਂ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਨਹੀਂ ਛੱਡਿਆ, ਪਰ ਬੇੜੀ ਨੂੰ ਡੁੱਬਦਿਆਂ ਵੇਖ ਕੇ ਬਹੁਤ ਸਾਰੇ ਛਾਲ ਮਾਰ ਗਏ ਔਰ ਪਾਰਟੀ ਨਾਲ ਜਿਹੜੀ ਆ ਉਹ ਕਹਿ ਸਕਦੇ ਹਾਂ ਗਦਾਰੀ ਕਰ ਗਏ। ਉਹਨਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਜਿਹੜੇ ਲੋਕ ਪਾਰਟੀਆਂ ਛੱਡ ਜਾਂਦੇ ਨੇ, ਉਹ ਆਤਮ ਹੱਤਿਆ ਕਰ ਲੈਂਦੇ ਨੇ। ਮਰਨ ਤੋਂ ਬਾਅਦ ਉਹਨਾਂ ਦੇ ਭੋਗਾਂ ਤੇ ਵੀ ਲੋਕ ਨਹੀਂ ਜਾਂਦੇ।
ਵਾਹਿਗੁਰੂ।
ਔਰ ਮੈਂ ਇਹ ਸਮਝਦਾ ਵਾਂ ਕਿ ਮੇਰੀ ਮਾਂ ਪਾਰਟੀ, ਜਿਹਨੇ ਮੈਨੂੰ ਪਿੰਡ ਦੇ ਮੈਂਬਰ ਪੰਚਾਇਤ ਤੋਂ ਜ਼ਿਲ੍ਹੇ ਦੇ ਅਕਾਲੀ ਜਥੇ ਦਾ 32 ਸਾਲ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ, 10 ਸਾਲ ਮੈਂ ਕੈਬਨਿਟ ਦਾ ਮਿਨਿਸਟਰ ਰਿਹਾ, ਕੋਰ ਕਮੇਟੀ ਦਾ ਮੈਂਬਰ ਰਿਹਾ, 22 ਸਾਲ ਤੋਂ ਮੈਂ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ ਰਿਹਾ। ਮੈਂ ਸਮਝਦਾ ਇੰਨਾ ਵੱਡਾ ਮੈਨੂੰ ਸਤਿਕਾਰ ਦਿੱਤਾ ਵਾ ਜਿਹੜਾ ਮੈਂ ਅਕਾਲੀ ਦਲ ਦਾ ਦੇਣ ਹੀ ਨਹੀਂ ਦੇ ਸਕਦਾ। ਮੈਂ ਕੋਈ ਮੇਰੇ ਮਨ ਵਿੱਚ ਲਾਲਸਾ ਨਹੀਂ ਵੀ ਮੈਨੂੰ ਪਾਰਟੀ ਆਹ ਦਵੇ, ਮੈਨੂੰ ਪਾਰਟੀ ਉਹ ਦਵੇ। ਮੈਂ ਇੱਕ ਸਧਾਰਨ ਵਰਕਰ ਦੇ ਤੌਰ ਤੇ ਆਨ ਤੇ ਅਣਖ ਦੇ ਨਾਲ ਪਾਰਟੀ ਦੀ ਸੇਵਾ ਕਰਾਂਗਾ ਔਰ ਮੈਂ ਸਮਝਾਂਗਾ ਕਿ ਮੇਰਾ ਜੀਵਨ ਜਿਹੜਾ ਸਫਲ ਹੋ ਗਿਆ। ਮੇਰੀ ਜ਼ਿੰਦਗੀ ਵਿੱਚ 12-13 ਮੁੱਖ ਮੰਤਰੀ ਪੰਜਾਬ ਵਿੱਚ ਬਣੇ ਨੇ ਤੇ ਮਰਨ ਤੋਂ ਬਾਅਦ 2 ਸਾਲ ਬਾਅਦ ਉਹਨਾਂ ਦਾ ਨਾਮ ਮੁੱਕ ਜਾਂਦਾ ਏ। ਅਕਸਰ ਮੈਂ ਔਰ ਮੇਰੇ ਨਾਲ ਦੇ ਜਿਹੜੇ ਮੇਰੇ ਕੇਡਰ ਦੇ ਸਾਥੀ ਨੇ, ਇਹਨਾਂ ਵੀ ਇੱਕ ਦਿਨ ਇਸ ਸੰਸਾਰ ਤੋਂ ਜਾਣਾ ਤੇ ਜੇ ਪਾਰਟੀ ਦੇ ਵਿੱਚ ਰਹਿਣਗੇ ਤੇ ਪਾਰਟੀ ਉਹਨਾਂ ਦੇ ਗੀਤ ਗਾਏਗੀ, ਪਾਰਟੀ ਉਹਦੇ ਭੋਗਾਂ ਤੇ ਉਹਨਾਂ ਦਾ ਜੀਵਨ ਦੱਸੇਗੀ, ਤੇ ਜਿਹੜੇ ਲੋਕ ਪਾਰਟੀ ਛੱਡ ਜਾਂਦੇ ਨੇ, ਮੈਂ ਸਮਝਦਾ ਉਹ ਆਪਣੇ ਪਰਿਵਾਰ ਨੂੰ ਜੜ੍ਹਾਂ ਤੋਂ ਪੁੱਟ ਜਾਂਦੇ ਨੇ। ਇਸ ਕਰਕੇ ਮੈਂ ਆਪਣੀ ਉਮਰ ਦੇ ਪੁਰਾਣੇ ਅਕਾਲੀਆਂ ਨੂੰ ਫੇਰ ਅਕਾਲੀ ਦਲ ਵਿੱਚ ਲਿਆ ਕੇ ਪਾਰਟੀ ਦੀ ਸ਼ਕਤੀ ਵਿੱਚ ਵਾਧਾ ਕਰਨ ਦੀ ਕੋਸ਼ਿਸ਼ ਕਰਾਂਗਾ ਔਰ ਇਸ ਸੰਕਟ ਵਿੱਚੋਂ ਪਾਰਟੀ ਨੂੰ ਕੱਢਣ ਵਿੱਚ ਹਰ ਹੀਲਾ ਕਰਾਂਗਾ। ਮੈਂ ਸਮਝਦਾ ਵਾਂ ਕਿ ਅੱਜ ਬਾਦਲ ਸਾਹਿਬ ਦੇ ਜੋ ਬੜੇ ਨਿਕਟਵਰਤੀ ਰਹੇ ਨੇ, ਸੈਕੰਡ ਨੰਬਰ ਤੇ ਉਹਨਾਂ ਨੇ ਹਿੰਦੁਸਤਾਨ ਵਿੱਚ ਕਮਾਂਡ ਸਾਂਭੀ ਸੀ ਔਰ ਉਹ ਮੇਰੇ ਨਾਲੋਂ ਵੀ 10 ਸਾਲ ਵੱਡੇ ਨੇ। ਮੇਰੇ ਕਹਿਣ ਦਾ ਭਾਵ ਸੁਖਦੇਵ ਸਿੰਘ ਢੀਂਡਸਾ ਜੀ, ਜਿਨ੍ਹਾਂ ਨਾਲ ਮੈਂ ਬਾਦਲ ਸਾਹਿਬ ਦੇ ਨਾਲ ਰਲ ਕੇ ਕੰਮ ਕੀਤਾ, ਮਲੂਕਾ ਜੀ, ਰਖੜਾ ਜੀ, ਚੰਦੂ ਮਾਜਰਾ ਜੀ ਔਰ ਇਸੇ ਤਰ੍ਹਾਂ ਹੋਰ ਜਿਹੜੇ ਸਾਥੀ ਨੇ, ਉਹਨਾਂ ਨੂੰ ਦੁਬਾਰਾ ਪਾਰਟੀ ਵਾਸਤੇ ਪ੍ਰੇਰਣਾ ਦੇ ਕੇ ਪਾਰਟੀ ਨੂੰ ਸ਼ਕਤੀ ਦੇਣ ਵਿੱਚ ਮੈਂ ਕੋਈ ਕਸਰ ਨਹੀਂ ਛੱਡਾਂਗਾ।
ਬੋਲੇ ਸੋ ਨਿਹਾਲ।
ਇੱਕ ਲੰਗਾਹ ਸਾਹਿਬ, ਇੱਕ ਜਿਮਨੀ ਚੋਣਾਂ ਵੀ ਆ ਰਹੀਆਂ ਨੇ ਔਰ ਪੰਚਾਇਤੀ ਚੋਣਾਂ ਚੱਲ ਰਹੀਆਂ, ਤੁਹਾਨੂੰ ਚੁੱਲ੍ਹਾ ਟੈਕਸ ਦੀ ਪਰਚੀ ਦਾ ਬੜਾ ਰੌਲਾ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਮੈਂ ਸਮਝਦਾ ਵਾਂ।
ਡੈਮੋਕ੍ਰੇਸੀ ਦੀਆਂ ਧੱਜੀਆਂ ਉੱਡ ਗਈਆਂ। ਲੋਕਤੰਤਰ ਦੇ ਨਾਂ ਦੀ ਪੰਚਾਇਤਾਂ ਵਿੱਚ ਕੋਈ ਗੱਲ ਹੀ ਨਹੀਂ। ਜੇ ਸਰਕਾਰਾਂ ਨੇ ਇਦਾਂ ਹੀ ਕਰਨਾ ਵਾ ਤਾਂ ਫਿਰ ਪੰਚਾਇਤਾਂ ਨਾਮੀਨੇਟ ਕਰ ਲੈਣੀਆਂ ਚਾਹੀਦੀਆਂ ਨੇ। ਔਰ ਮੈਂ ਇਹ ਬੇਨਤੀ ਜਿਹੜੀ ਹੈ ਪੰਜਾਬ ਸਰਕਾਰ ਦੇ ਹੈੱਡ ਨੂੰ ਵੀ ਕਹਿਣਾ ਚਾਹੁੰਦਾ ਔਰ ਹਾਈ ਕੋਰਟ, ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਪੰਚਾਇਤਾਂ ਵਿੱਚ ਕਿਸੇ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਮਿਲੀਆਂ, ਕਿਸੇ ਤੇ ਕੋਈ ਐਲੀਗੇਸ਼ਨ ਲਾਇਆ ਜਾ ਰਿਹਾ, ਕਿਸੇ ਤੇ ਕੋਈ ਐਲੀਗੇਸ਼ਨ ਲਾਇਆ ਜਾ ਰਿਹਾ, ਕਿਸੇ ਕੋਲੋਂ ਪੈਸੇ ਬਟੋਰੇ ਜਾ ਰਹੇ ਨੇ। ਹਰ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਦੂਸ਼ਣ ਲਾ ਕੇ ਤੇ ਵਿਰੋਧੀ ਧਿਰ ਦਾ ਮਲੀਆ ਮੇਟ ਕਰ ਦਿੱਤਾ ਇਹਨਾਂ ਨੇ। ਇਹਦਾ ਮਤਲਬ ਇਹ ਲੋਕਤੰਤਰ ਨਹੀਂ, ਇਹ ਡਿਕਟੇਟਰਸ਼ਿਪ ਹੈ। ਇਸ ਡਿਕਟੇਟਰਸ਼ਿਪ ਨੂੰ ਬਚਾਉਣ ਲਈ ਵੱਡੀਆਂ ਸ਼ਕਤੀਆਂ ਨੂੰ ਮੈਂ ਬੇਨਤੀ ਕਰਨਾ ਕਿ ਉਹ ਆਪਣੀ ਜ਼ੁਬਾਨ ਖੋਲਣ ਔਰ ਐਕਸ਼ਨ ਕਰਨ।
ਜਿਸ ਸਮੇਂ 'ਚ ਤੁਸੀਂ ਹੁਣ ਦੁਬਾਰਾ ਪਾਰਟੀ ਜੁਆਇਨ ਕੀਤੀ ਹੈ, ਪਾਰਟੀ ਮੇਰਾ ਖਿਆਲ ਇਹਦੋਂ ਵੱਧ ਕਦੀ ਡਾਊਨ ਨਹੀਂ ਗਈ। ਚੁਣੌਤੀ ਵੱਡੀ ਆ ਔਰ ਇਹਨੂੰ ਕਿੱਦਾਂ ਤੁਸੀਂ ਪਾਰ ਪਾਓਗੇ? ਜ਼ਿਲ੍ਹੇ ਦੇ ਵਿੱਚ ਵੀ ਕਾਫੀ ਚੁਣੌਤੀ ਆ ਔਰ ਹਲਕਾ ਡੇਰਾ ਬਾਬਾ ਨਾਨਕ ਤੇ ਇਸ ਵੇਲੇ ਉਹ ਵੀ ਇੱਕ ਮੁਸ਼ਕਲ ਬਣੀ ਹੋਈ ਹੈ ਵੀ ਕੈਂਡੀਡੇਟ ਕਿਹੜਾ ਹੋਏਗਾ।
ਅੱਜ ਜੋ ਸ਼੍ਰੋਮਣੀ ਅਕਾਲੀ ਦਲ ਦਾ ਹਾਲ ਹੈ, ਇਹਦੇ ਨਾਲੋਂ ਵੀ ਮਾੜਾ ਹਾਲ ਸੀ ਜਦੋਂ ਅਸੀਂ 91 ਦੀਆਂ ਅਸੈਂਬਲੀ ਚੋਣਾਂ ਲੜ ਰਹੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਵਿੱਚ। ਮੈਂ ਸਮਝਦਾ ਵਾਂ ਉਸ ਵੇਲੇ 36 ਕੈਂਡੀਡੇਟ ਐਮਐਲਏਆਂ ਦੇ ਜਿਹੜੇ ਨੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਿਨੇ ਸੰਸਕਾਰ ਤੇ ਜਾਂਦਾ ਸੀ, ਸ਼ਾਮ ਨੂੰ ਉਹ ਇਲੈਕਸ਼ਨਾਂ ਦੇ ਇਕੱਠਾਂ ਨੂੰ ਸੰਬੋਧਨ ਕਰਦਾ ਸੀ। ਔਰ ਮੈਂ ਸਮਝਣਾ ਉਦੋਂ ਮਾੜਾ ਸੰਕਟ ਕਦੇ ਵੀ ਅਕਾਲੀ ਦਲ ਵਿੱਚ ਨਹੀਂ ਆਇਆ। ਔਰ ਜਿਹੜੇ ਇੱਧਰ ਉੱਧਰ ਉਦੋਂ ਵੀ ਅਕਾਲੀ ਦਲ ਚੋਂ ਫਿਰਦੇ ਸੀ, ਆਖਰ ਬਾਦਲ ਸਾਹਿਬ ਦੀ ਪਿੱਠ ਤੇ ਉਹ ਆਣ ਕੇ ਖੜੇ ਹੋ ਗਏ। ਅੱਜ ਵੀ ਮੈਂ ਸਮਝਣਾ ਓਨੇ ਡੂੰਘੇ ਸੰਕਟ ਵਿੱਚ ਅਕਾਲੀ ਦਲ ਹੈ ਨਹੀਂ ਔਰ ਅਕਾਲੀ ਦਲ ਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ 27 ਚ ਸਰਕਾਰ ਬਣਾਉਣ ਤੋਂ।
ਅਕਾਲੀ ਦਲ ਨੂੰ ਖਤਰਾ ਬਾਹਰੋਂ ਘੱਟ ਆ ਤੇ ਅੰਦਰੋਂ ਜ਼ਿਆਦਾ ਵਾ। ਪਾਰਟੀ ਛੱਡ ਛੱਡ ਬਹੁਤ ਸਾਰੇ ਅਕਾਲੀ ਲੀਡਰ ਚਲੇ ਗਏ, ਉਹਨਾਂ ਨੂੰ ਤੁਸੀਂ ਮਿਲਣ ਦੀ ਕੋਸ਼ਿਸ਼ ਕਰੋਗੇ, ਉਹਨਾਂ ਨਾਲ ਮੀਟਿੰਗਾਂ ਕਰੋਗੇ?
ਜਿਹੜੇ ਲੋਕ ਛੱਡ ਕੇ ਜਾਂਦੇ ਨੇ ਉਹ ਸਾਡੀ ਪਰਖ ਨਹੀਂ ਗੀ ਉਹਨਾਂ ਤੇ ਹੋਈ।
ਕੋਈ ਸਾਲ ਸਾਲ ਚ ਆਉਂਦਾ, ਐਮਐਲਏ ਦੀ ਟਿਕਟ ਮੰਗਦਾ, ਕੋਈ 6 ਮਹੀਨੇ ਚ ਆਉਂਦਾ, ਐਮਐਲਏ ਦੀ ਟਿਕਟ ਮੰਗਦਾ। ਮੈਂ ਸਮਝਦਾ ਵਾਂ ਐਸੇ ਲੋਕਾਂ ਤੋਂ ਬਚਣ ਦੀ ਲੋੜ ਆ ਔਰ ਜਿਹੜੇ ਬਜ਼ੁਰਗ ਪਰਨਾ ਪਾ ਕੇ ਗਲ ਵਿੱਚ ਅਕਾਲੀ ਦਲ ਦਾ ਢੰਡੋਰਾ ਦਿੰਦੇ ਨੇ, ਉਹਨਾਂ ਨੂੰ ਸ਼ਕਤੀ ਦੇਣ ਦੀ ਲੋੜ ਆ। ਅਕਾਲੀ ਦਲ ਆਪਣੀਆਂ ਬੁਲੰਦੀਆਂ ਤੇ ਫਿਰ ਜਾਏਗਾ। ਇਹਦੀਆਂ ਜੜ੍ਹਾਂ ਪਤਾਲ ਵਿੱਚ ਨੇ। ਸਾਡੇ ਵੱਡ ਵਡੇਰਿਆਂ ਨੇ ਜੇਲ੍ਹਾਂ ਵਿੱਚ ਬਹਿ ਕੇ ਲੱਖਾਂ ਨਹੀਂ ਕਰੋੜਾਂ ਜਿਹੜੀਆਂ ਨੇ ਅਰਦਾਸਾਂ ਕੀਤੀਆਂ ਨੇ ਅਕਾਲੀ ਦਲ ਦੇ ਲਈ। ਇਸ ਕਰਕੇ ਅਕਾਲੀ ਦਲ ਦੀਆਂ ਜੜ੍ਹਾਂ ਨੂੰ ਪੁੱਟਣ ਵਾਲਾ ਕੋਈ ਮਾਈ ਦਾ ਲਾਲ ਜੰਮਿਆ ਹੀ ਨਹੀਂ।
ਬੀਜੇਪੀ ਪਾਰਟੀ ਜਿਹੜੀ ਹੈ, ਬੀਜੇਪੀ ਪਾਰਟੀ ਨਾਲ ਤੁਹਾਡਾ ਗੱਠਜੋੜ ਹੈ ਔਰ ਬੀਜੇਪੀ ਇਸ ਵੇਲੇ ਜਿੰਨੀ ਵਿਰੋਧੀ ਅਕਾਲੀ ਦਲ ਦੀ ਬਣੀ ਆ, ਪੰਜਾਬ ਦੀ ਬਣੀ ਹੈ, ਪੰਜਾਬ ਉਹਦੇ ਬਾਰੇ ਤੁਸੀਂ ਕੀ ਕਰਦੇ ਹੋ? ਕਿਸਾਨਾਂ ਦੀ ਵਿਰੋਧੀ ਜਿਹੜੀਆਂ ਗੱਲਾਂ ਕਰਦੇ, ਚੰਗੀਆਂ ਗੱਲਾਂ?
ਅੱਜ ਤੱਕ ਜਿਹੜਾ ਵੀ ਸਰਕਾਰ ਅਕਾਲੀ ਦਲ ਨਾਲ ਟਕਰਾਈ ਏ, ਉਹ ਜੜੋਂ ਹੀ ਪੁੱਟੀ ਗਈ ਏ। ਜੇ ਮਿਸਾਲ ਵੇਖਣੀ ਹੈ ਤੇ ਕਾਂਗਰਸ ਵੱਲ ਵੇਖ ਕੇ ਦੂਜੀਆਂ ਪਾਰਟੀਆਂ ਵੀ ਸਬਕ ਸਿੱਖ ਲੈਣ।
ਇੱਕ ਸਵਾਲ, ਆਖਰੀ ਸਵਾਲ ਹੈ ਲੰਗਾਹ ਸਾਹਿਬ, ਕਿ ਬਹੁਤ ਸਾਰੇ ਵਿਰੋਧੀ, ਜਿੱਦਾਂ ਤੁਸੀਂ ਕਿਹਾ ਕਿ ਤਾਂ ਐਲੀਗੇਸ਼ਨ ਲਾਉਂਦੇ ਰਹੇ ਜਾਂ ਤੁਸੀਂ ਅਤੀਤ ਨੇ ਹੁਣ ਤੁਹਾਨੂੰ ਸਾਰਾ ਮਾਫ ਕੀਤਾ, ਅਕਾਲ ਤਖਤ ਸਾਹਿਬ ਨੇ ਮਾਫ ਕਰਤਾ, ਪਾਰਟੀ ਨੇ ਸ਼ਾਮਲ ਕਰ ਲਿਆ, ਪਰ ਅਤੀਤ ਦੇ ਪਰਛਾਵੇਂ ਵਾਂਗੂ ਤੁਹਾਡੇ ਵਿਰੋਧੀ ਜਿਹੜੇ ਉਹ ਤੁਹਾਨੂੰ ਨਹੀਂ ਲੱਗਦਾ ਤੁਹਾਡਾ ਪਿੱਛਾ ਕਰਨਗੇ?
ਜਿਹਦਾ ਵਿਰੋਧੀ ਨਹੀਂ, ਉਹਨੂੰ ਮਾਂ ਨੇ ਜੰਮਿਆ ਹੀ ਨਹੀਂ। ਜਿਹਦਾ ਵਿਰੋਧੀ ਹੈ, ਉਹ ਸਮਝੇ ਮੇਰੇ ਕੋਲ ਸ਼ਕਤੀ ਹੈ। ਜਿਹਦਾ ਕੋਈ ਵਿਰੋਧੀ ਨਹੀਂਗਾ, ਉਹ ਸਮਝੇ ਮੈਂ ਮਿੱਟੀ ਦੀ ਢੇਰੀ ਹਾਂ।
ਇਹ ਸਨ ਸਰਦਾਰ ਸੁੱਚਾ ਸਿੰਘ ਜੀ ਲੰਗਾਹ, ਜਿਹੜੇ ਕਿ ਇਸ ਵਕਤ ਭਾਈ ਗੁਰਦਾਸ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਪਹੁੰਚੇ ਨੇ, ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਔਰ ਉਹਨਾਂ ਨੇ ਕਿਹਾ ਕਿ ਪਾਰਟੀ ਦੇ ਵਿੱਚ ਹੁਣ ਮੈਂ ਆ ਗਿਆ, ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਅਸੀਂ ਬਹੁਤ ਸਾਰੀਆਂ ਕੋਸ਼ਿਸ਼ਾਂ ਕਰਾਂਗੇ ਔਰ ਜਿਹੜੇ ਅਕਾਲੀ ਮੇਰੇ ਨਾਲ ਦੇ ਕੈਡਰ ਸੀ ਉਹਨਾਂ ਨੂੰ ਵੀ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ, Daily Post Punjab Haryana Himachal.